ਚੱਲ ਪਿਆ, ਚੜ ਗਿਆ। ਲਓ ਵੀ ਗਿਆ, ਹੋ ਗਿਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਯਾਤਰਾ ਕਰ ਰਹੇ ਹਾਂ ਸ੍ਰੀ ਹੇਮਕੁੰਟ ਸਾਹਿਬ ਦੀ। ਆਪਾਂ ਦਰਸ਼ਨ ਕਰਕੇ ਆ ਗਏ। ਆਪਾਂ ਹੈਗੇ ਹਾਂ ਇਸ ਟਾਈਮ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੇ ਇੱਥੋਂ ਆਪਾਂ ਜਾਣਾ ਗੁਰਦੁਆਰਾ ਗੋਬਿੰਦ ਘਾਟ ਸਾਹਿਬ। ਪਹਿਲਾਂ ਆਪਾਂ ਤੁਹਾਨੂੰ ਅੱਜ ਦੱਸਾਂਗੇ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਜੇ ਤੁਸੀਂ ਹੈਲੀਕਾਪਟਰ ਦੇ ਵਿੱਚ ਆਉਣਾ ਕਿੰਨਾ ਤੁਹਾਡਾ ਖਰਚਾ ਹੁੰਦਾ, ਕਿੰਨੇ ਟਾਈਮ 'ਚ ਹੈਲੀਕਾਪਟਰ ਇੱਥੇ ਪਹੁੰਚਦਾ, ਤੁਹਾਨੂੰ ਸਾਰੀ ਆਪਾਂ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਬਣੇ ਰਹਿਣਾ। ਸੋ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ ਤੇ ਆਪਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੋਂ ਚੱਲਦੇ ਹਾਂ ਹੈਲੀਪੈਡ ਤੇ। ਹੈਲੀਪੈਡ ਤੇ ਜਾ ਕੇ ਤੁਹਾਨੂੰ ਸਾਰੀ ਆਪਾਂ ਜਾਣਕਾਰੀ ਦੇਵਾਂਗੇ। ਬਾਕੀ ਵੀਡੀਓ ਨੂੰ ਐਂਡ ਤੱਕ ਵਾਚ ਜ਼ਰੂਰ ਕਰਿਓ।
ਵਾਹਿਗੁਰੂ। ਲੈ ਵੀ ਇੱਥੋਂ ਤੁਹਾਨੂੰ ਨੀਚੇ ਜਾਣ ਨੂੰ ਘੋੜਾ ਹੀ ਮਿਲਦਾ। ਬਾਈ ਕਹਿੰਦਾ ਵੀ ਤੇਰਾਂ ਸੌ ਰੁਪਏ ਇੱਕ ਬੰਦੇ ਦਾ। ਜੇ ਤੁਸੀਂ ਨੀਚੇ ਜਾਣਾ ਘੋੜੇ ਤੇ ਤਾਂ ਤੇਰਾਂ ਸੌ ਰੁਪਈਆ। ਕਿੰਨੇ ਟਾਈਮ 'ਚ ਪਹੁੰਚ ਜੂ ਬੰਦਾ ਹੱਲੇ ਹੁਣ ਤੋਂ ਤੁਰਿਆ ਘੋੜੇ ਤੇ? ਦੋ ਘੰਟੇ 'ਚ, ਡੇਢ ਦੋ ਘੰਟੇ 'ਚ ਪਹੁੰਚ ਜੂ ਭਾਈ। ਲਓ ਵੀ ਤੁਰ ਤੁਰ ਕੇ ਚਲੇ ਜਾਣੇ ਸੀ, ਕੋਈ ਚੱਕਰ ਨਹੀਂ। ਹੂੰ ਨਹੀਂ, ਆਪਣਾ ਰੇਟ ਹੀ ਨਹੀਂ ਬਣਨਾ ਯਾਰ। ਇੱਥੇ ਉੱਪਰ ਤੱਕ ਜਾਏ, ਹੁਣ ਥੱਲੇ ਨਹੀਂ ਜਾ ਸਕਦਾ। ਦੱਸ ਭਲਾ। ਚਲੇ ਜਾਣਾ ਸੀ, ਕੋਈ ਚੱਕਰ ਨਹੀਂ। ਦੋ ਘੰਟੇ 'ਚ ਕਹਿੰਦੇ। ਹੂੰ ਲਓ ਵੀ ਇੱਥੋਂ ਘੋੜੇ ਤੁਸੀਂ ਲੈ ਸਕਦੇ ਹੋ ਨੀਚੇ ਜਾਣ ਨੂੰ, ਤੇ ਕੋਈ ਬਾਰਾਂ ਸੌ ਕਹਿੰਦਾ, ਕੋਈ ਤੇਰਾਂ ਸੌ ਤੇ ਹਜ਼ਾਰ ਤੱਕ ਆ ਜਾਂਦੇ ਨੇ ਯਾਨੀ। ਤੇ ਆਪਾਂ ਤਾਂ ਫਿਰ ਲਿਆ ਨਹੀਂ ਹੈਗਾ, ਆਪਾਂ ਪੈਦਲ ਹੀ ਜਾ ਰਹੇ ਹਾਂ। ਤੇ ਆਹੀ ਚੜ੍ਹਾਈ ਤਿੱਖੀ ਆ ਪੁਲ ਤੱਕ, ਇਹ ਥੋੜ੍ਹਾ ਔਖਾ ਕਰੂਗੀ, ਬਾਕੀ ਗਾਂਹ ਵਾਲੀ ਤਾਂ ਠੀਕ ਆ। ਬਾਕੀ ਪੈਰ ਠੁੱਕ ਜਾਂਦੇ ਆ, ਹੋਰ ਤਾਂ ਐਡਾ ਕੋਈ ਦਿੱਕਤ ਹੈ ਨਹੀਂ। ਤੇ ਮੌਸਮ ਦੀ ਗੱਲ ਕਰੀਏ, ਮੀਂਹ ਪੈ ਕੇ ਹਟਿਆ ਤੇ ਹੁਣ ਧੁੱਪ ਨਿਕਲੀ ਆਈ। ਲਓ ਵੀ ਤਿਲਕਣ ਹੋ ਗਈ ਪੂਰੀ, ਇੱਕ ਤਾਂ ਖਚਰਿਆਂ ਕਰਕੇ ਗੋਹਾ ਬਹੁਤ ਹੋ ਗਿਆ ਨਾ, ਉਹਦੇ ਕਰਕੇ ਤਿਲਕਣ ਹੋ ਗਈ। ਹੂੰ ਇੱਕ ਮੀਂਹ ਪੈ ਗਿਆ, ਗਿੱਲਾ ਬਹੁਤ ਆ। ਆਹ ਦੇਖੋ ਪੈਰ ਤਿਲਕਦਾ ਪੂਰਾ। ਹੂੰ ਬ੍ਰੇਕਾਂ ਦੀ ਗੱਡੀ ਜਾਊਗੀ। ਬੰਦੇ ਵਾਲੇ ਕਿੱਥੇ ਰਹਿ ਗਏ? ਮਗਰ ਰਹਿ ਗਏ, ਆਉਂਦੇ ਨੇ। ਚਲੋ ਪਹੁੰਚ ਗਏ ਆਪਾਂ ਹੈਲੀਪੈਡ ਤੇ।
ਹੈਲੀਪੈਡ ਆ ਗਿਆ।
ਹੂੰ ਉਹ ਦੇ ਬਾਕੀ ਮਿਲ ਆਊਗਾ, ਉਹ ਖੜੇ ਨੇ ਬਾਈ ਹੁਣੀ ਤਿਆਰ ਹੋਏ, ਲੈਣ ਆਊਗਾ। ਤੇ ਇੱਧਰ ਪਹਾੜਾਂ ਤੇ ਧੁੱਪ ਚਮਕ ਰਹੀ ਆ। ਲਓ ਵੀ ਵਿਊ ਦੇਖੋ ਤੁਸੀਂ ਕਿੰਨਾ ਸੋਹਣਾ। ਤੇ ਮੌਸਮ ਦੀ ਗੱਲ ਕਰੀਏ, ਗਰਮੀ ਹੋਈ ਜਾਣੀ, ਮੀਂਹ ਪੈ ਕੇ ਹਟਿਆ ਪਰ ਫਿਰ ਵੀ ਗਰਮੀ ਆ, ਧੁੱਪ ਨਿਕਲੇ। ਤੇ ਚੱਲ ਰਹੇ ਹਾਂ ਆਪਾਂ, ਬਾਕੀ ਬੰਦੇ ਆਪਣੇ ਮਗਰ ਨੇ, ਦੋ ਜਣੇ ਆਪਣੇ ਨਾਲ ਨੇ ਬਾਈ ਹੁਣੀ। ਹਜੇ ਮਤਲਬ ਲੱਤਾਂ ਠੁਕੀਆਂ ਨੀ, ਅੰਗੂਠੇ ਹਜੇ ਲੋਟ ਤੁਰ ਰਹੇ ਆ ਨਾ, ਅੱਧੇ ਜਾ ਕੇ ਅੱਧੇ ਜਾ ਕੇ ਹੋਣਗੀਆਂ। ਆ ਗਿਆ ਭਾਈ ਹੈਲੀ ਹੈਲੀਕਾਪਟਰ।
ਹੂੰ, ਉੱਥੇ ਦੇਖਦੇ ਆ।
ਆਪਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੋਂ ਚੱਲ ਕੇ ਹੈਲੀਪੈਡ 'ਤੇ ਪਹੁੰਚ ਚੁੱਕੇ ਤੇ ਹੈਲੀਕਾਪਟਰ ਜਿਹੜਾ ਆ ਗਿਆ। ਅਗਰ ਤੁਸੀਂ ਇਹਦੀ ਆਨਲਾਈਨ ਬੁਕਿੰਗ ਕਰਨੀ ਆ ਹੈਲੀਕਾਪਟਰ ਦੀ ਟਿਕਟ ਦੀ, ਤਾਂ ਸਕਰੀਨ 'ਤੇ ਤੁਹਾਡੇ ਵੈਬਸਾਈਟ ਚੱਲਦੀ ਆ, ਉਹ 'ਤੇ ਤੁਸੀਂ ਆਨਲਾਈਨ ਬੁੱਕ ਕਰ ਸਕਦੇ ਹੋ। ਬਾਕੀ ਜੇ ਤੁਸੀਂ ਇੱਥੇ ਆ ਕੇ ਬੁੱਕ ਕਰਨੀ ਤਾਂ ਇਹਦੀ ਜਿਹੜੀ ਟਿਕਟ ਆਪਾਂ ਪੈਸੇਂਜਰ ਤੋਂ ਪਤਾ ਕੀਤੀ ਤੇ ਉਹ ਪੰਤਾਲੀ ਸੌ ਤੋਂ ਲੈ ਕੇ ਪੰਜ ਹਜ਼ਾਰ ਦੇ ਵਿੱਚ ਵਿੱਚ ਕਹਿੰਦੇ ਸੀ। ਅਤੇ ਬਾਕੀ ਤੁਸੀਂ ਆ ਕੇ ਇੱਥੇ ਆਫਲਾਈਨ ਵੀ ਬੁੱਕ ਕਰ ਸਕਦੇ ਹੋ। ਬਾਕੀ ਜੇ ਤੁਸੀਂ ਆਨਲਾਈਨ ਬੁੱਕ ਕਰਨੀ ਹੈ, ਘਰੋਂ ਤੁਰਨ ਲੱਗੇ ਸਕਰੀਨ 'ਤੇ ਤੁਹਾਡੇ ਵੈਬਸਾਈਟ ਚੱਲਦੀ ਹੈ, ਉਹ 'ਤੇ ਤੁਸੀਂ ਆਪਣੀ ਬੁਕਿੰਗ ਕਰ ਸਕਦੇ ਹੋ ਨਾ। ਅਤੇ ਇਹ ਹੈਲੀਕਾਪਟਰ ਚਾਰ ਤੋਂ ਪੰਜ ਪੈਸੇਂਜਰ ਲੈ ਕੇ ਜਾਂਦਾ ਅਤੇ ਜਿਹੜਾ ਇਹਦਾ ਸਮਾਂ ਹੈਗਾ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੋਂ ਲੈ ਕੇ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਪੰਜ ਕੁ ਮਿੰਟ ਦਾ ਲਾ ਲਓ। ਪੰਜ ਕੁ ਮਿੰਟ 'ਚ ਹੈਲੀਕਾਪਟਰ ਤੁਹਾਨੂੰ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੱਕ ਛੱਡ ਦੂਗਾ ਅਤੇ ਇੱਥੋਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਦੂਰੀ ਜਿਹੜੀ ਬਹੁਤ ਘੱਟ ਰਹਿ ਜਾਂਦੀ ਆ, ਇੱਥੋਂ ਤੁਹਾਨੂੰ ਥੋੜ੍ਹੀ ਵਾਟ ਜਿਹੜੀ ਤੁਰਨ ਨੂੰ ਰਹੂਗੀ, ਠੀਕ ਆ ਜੀ। ਅਤੇ ਇਹ ਤੀ ਸਾਰੀ ਹੈਲੀਕਾਪਟਰ ਦੀ ਜਾਣਕਾਰੀ ਅਤੇ ਇੱਕ ਹੀ ਹੈਲੀਕਾਪਟਰ ਚੱਲਦਾ, ਠੀਕ ਆ ਜੀ, ਇੱਕ ਹੀ ਹੈਲੀਕਾਪਟਰ ਚੱਲਦਾ, ਤੁਸੀਂ ਦੇਖ ਸਕਦੇ ਹੋ। ਅਤੇ ਅੱਜ ਆਪਾਂ ਜਾਣਾ ਗੁਰਦੁਆਰਾ ਗੋਬਿੰਦ ਘਾਟ ਸਾਹਿਬ। ਅੱਜ ਆਪਾਂ ਇੱਥੋਂ ਨੀਚੇ ਨੂੰ ਜਾ ਰਹੇ, ਤੁਹਾਨੂੰ ਸਾਰਾ ਆਪਾਂ ਰਸਤਾ ਦਿਖਾਵਾਂਗੇ ਨਾ ਵੀ ਕਿਵੇਂ ਦਾ ਸਾਰਾ ਰਸਤਾ ਵਾਪਸੀ ਜਾਂਦੇ ਹੋਏ ਨਾ। ਅਤੇ ਕਿਉਂਕਿ ਮੀਂਹ ਪੈ ਗਿਆ ਤੀ, ਮੀਂਹ ਕਰਕੇ ਹੋ ਸਕਦਾ ਵੀ ਰਸਤਾ ਖਰਾਬ ਹੋਵੇ। ਬਾਕੀ ਤੁਹਾਨੂੰ ਸਾਰੀ ਆਪਾਂ ਜਾਣਕਾਰੀ ਦੇਵਾਂਗੇ ਅਤੇ ਹੈਲੀਕਾਪਟਰ 'ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ। ਸਕਰੀਨ 'ਤੇ ਤੁਹਾਡੇ ਵੈਬਸਾਈਟ ਚੱਲਦੀ ਹੈ, ਇਹ 'ਤੇ ਤੁਸੀਂ ਆਪਣੀ ਔਨਲਾਈਨ ਬੁਕਿੰਗ ਕਰ ਸਕਦੇ ਹੋ ਹੈ ਨਾ। ਬਾਕੀ ਟਿਕਟ ਪ੍ਰਾਈਸ ਤੁਹਾਨੂੰ ਆਪਾਂ ਦੱਸਤਾ ਅਤੇ ਸਮਾਂ ਦੱਸਤਾ ਅਤੇ ਚਾਰ ਤੋਂ ਪੰਜ ਪੈਸੇਂਜਰ ਲੈ ਕੇ ਜਾਂਦਾ। ਬਾਕੀ ਜੇ ਤੁਸੀਂ ਆਪਣੀ ਯਾਤਰਾ ਦੀ ਹੋਰ ਵੀਡੀਓ ਨਹੀਂ ਦੇਖੀਆਂ ਪਿਛਲੀਆਂ, ਤੁਸੀਂ ਉਹ ਜਾ ਕੇ ਦੇਖ ਸਕਦੇ ਹੋ। ਅਤੇ ਅੱਜ ਆਪਾਂ ਪਹੁੰਚ ਗਏ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਅਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ। ਅਤੇ ਲਓ ਜੀ, ਹੈਲੀਕਾਪਟਰ ਦੀ ਹੁਣ ਤਿਆਰੀ ਹੈ, ਹੈਲੀਕਾਪਟਰ ਚੱਲਿਆ ਅਤੇ ਬਾਕੀ ਤੁਹਾਨੂੰ ਆਪਾਂ ਪੂਰੀ ਜਾਣਕਾਰੀ ਦੇਤੀ ਆ। ਅਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਰਸਤਾ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੱਕ ਅਤੇ ਆਪਾਂ ਪੈਦਲ ਜਾਣਾ ਹੈ ਨਾ। ਅਤੇ ਆਪਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੋਂ ਆਏ ਹਾਂ ਅਤੇ ਬਾਕੀ ਆਪਾਂ ਤੁਹਾਨੂੰ ਹੈਲੀਪੈਡ ਦਾ ਇੱਕ ਪੂਰਾ ਵਿਊ ਦੇ ਦਾਂਗੇ ਵੀ ਹੈਲੀਪੈਡ ਕਿੱਥੇ ਕੁ ਬਣਿਆ, ਤੁਹਾਨੂੰ ਅੰਦਾਜ਼ਾ ਹੋ ਜਾਊਗਾ। ਵੈਸੇ ਸਾਰਿਆਂ ਨੂੰ ਪਤਾ ਹੀ ਹੈ, ਬਹੁਤ ਵੀਡੀਓ ਇਹਦੇ ਪਈਆਂ ਹੋਈਆਂ ਨੇ ਹੈਲੀਕਾਪਟਰ ਦੀਆਂ ਜਾਂ ਗੁਰਦੁਆਰਾ ਸਾਹਿਬ।
ਹਾਂ, ਚੜੂਗਾ ਹੁਣ। ਇਹਦਾ ਮਤਲਬ ਸੁੱਕਾ ਸੁੱਕਾ ਆਲੇ ਦੁਆਲੇ ਮੰਨ ਲਾ ਨਾ ਗਿੱਲਾ ਇਹ, ਮਤਲਬ ਸੁੱਕਾ ਵੀ ਮਿੱਟੀ ਬਹੁਤ ਡਾਊ ਹਨਾ, ਪੱਖਾ ਹਵਾ ਹਵਾ ਬਹੁਤ ਹੋਊ।
ਆਹੋ, ਤਾਂ ਨਹੀਂ ਜਾਂਦਾ ਬੰਦੇ ਹੁੰਦੇ ਅੱਗੇ ਤਾਂ ਹਾਂ।
ਕਿਵੇਂ ਗਾਹਾਂ? ਨਹੀਂ ਨਹੀਂ, ਉੱਥੇ ਹੈਲੀਪੈਡ ਹੈਗਾ ਤਾਂ ਮਤਲਬ ਊਂ ਮੇਨ ਹੋਊਗਾ, ਮੈਂ ਫੌਜੀ ਫੂਜੀ ਹੋ ਗਏ ਜਿਵੇਂ ਹਨਾ, ਜਾਂ ਕੋਈ ਮੰਨ ਲਾ। ਲਓ ਜੀ, ਚੱਲ ਪਿਆ, ਚੜ ਗਿਆ। ਲਓ ਵੀ ਗਿਆ, ਹੋ ਗਿਆ। ਇਹ ਦਸ ਮਿੰਟ ਚ ਪਹੁੰਚ ਜਾਂਦਾ ਹੋਊ ਨਾ, ਤਿੰਨ ਮਿੰਟ ਚ, ਦੋ ਤਿੰਨ ਮਿੰਟ ਚ ਹੋ ਗਿਆ। ਲਓ ਜੀ, ਹੈਲੀਕਾਪਟਰ ਜਿਹੜਾ ਲੈ ਕੇ ਚਲਿਆ ਗਿਆ। ਤੇ ਇੱਥੇ ਦੋ ਹੈਲੀਪੈਡ ਨੇ, ਉਹ ਦੇਖੋ ਜੀ। ਤੇ ਬਸ ਦੋ ਤਿੰਨ ਮਿੰਟ 'ਚ ਹੈਲੀਕਾਪਟਰ ਨੇ ਫੇਰ ਮੁੜ ਆਉਣਾ, ਪੰਜ ਕੁ ਮਿੰਟ 'ਚ ਮੁੜ ਆਉਣਾ ਮੇਰੇ ਹਿਸਾਬ ਨਾਲ। ਬਾਕੀ ਉਹ ਬਰਫ਼ ਪਈ ਹੋਈ ਹੈ ਨਾ, ਤੇ ਬਾਕੀ ਪਹਾੜਾਂ ਤੁਹਾਨੂੰ ਵਿਊ ਦਿਖਾ ਦਿੰਦੇ ਆ ਸਾਰਾ। ਲਓ ਜੀ, ਹੈਲੀਕਾਪਟਰ ਵਾਪਸ ਆ ਗਿਆ। ਮੰਨ ਲਾ ਕਿ ਅੱਧੇ ਘੰਟੇ ਵਿੱਚ ਮੈਂ ਮੁੜਿਆ ਨਾ, ਵੀਹ ਕੁ ਮਿੰਟ 'ਚ, ਪੰਜ ਦਸ ਕੁ ਮਿੰਟ 'ਚ ਮੁੜਿਆ ਆਉਂਦਾ।
ਨਹੀਂ ਨਹੀਂ, ਘੱਟ ਚ ਦਸ ਮਿੰਟ ਆਪਾਂ ਨੂੰ ਕਿੱਥੇ ਹੋ ਗਏ, ਆਪਾਂ ਉੱਥੇ ਤਾਂ ਦੇਖਿਆ।
ਕੱਟ 'ਚ ਪੰਜ ਮਿੰਟ 'ਚ ਮੁੜਿਆ ਆਉਂਦਾ ਉਹ ਨਾ।
ਹਾਂ, ਉਹ ਵੀ ਤਿੰਨ ਚਾਰ ਦੋ ਕੁ ਮੰਨ ਲਓ।
ਹੂੰ ਸਮਾਂ ਹੋ ਗਿਆ ਅੱਠ ਵਜੇ ਦਾ ਤੇ ਆਪਾਂ ਇੱਥੇ ਰੁਕੇ ਹਾਂ ਹੁਣ। ਇੱਥੇ ਆ ਦੁਕਾਨਾਂ ਵਗੈਰਾ ਹੈਗੀਆਂ, ਜਿਵੇਂ ਤੁਸੀਂ ਕੁਛ ਵੀ ਲੈ ਸਕਦੇ ਹੋ, ਪਰ ਮਹਿੰਗਾ ਬਹੁਤ ਆ। ਮਹਿੰਗਾ ਤਾਂ ਕਿਉਂਕਿ ਇਹਨਾਂ ਨੂੰ ਖਰਚਾ ਪੈ ਜਾਂਦਾ ਉੱਪਰ ਲਿਆਉਣ ਦਾ। ਜਿਹੜਾ ਆਪਣੇ ਵੀਹ ਵਾਲਾ ਉਹ ਮਿਲਦਾ ਲਿਮਕਾ, ਉਹ ਸੱਠ ਜਾਂ ਅੱਸੀ ਰੁਪਏ ਦਾ, ਉੱਪਰ ਉੱਪਰ ਜਾ ਕੇ ਅੱਸੀ ਰੁਪਏ ਦਾ ਦੀ। ਪਾਣੀ ਬੋਤਲ ਵੀ ਅੱਸੀ ਰੁਪਏ ਦੀ ਉੱਪਰ ਜਾ ਕੇ।
ਚਾਲੀ ਦਾ।
ਉਰੇ ਚਾਲੀ ਦਾ,
ਥੱਲੇ ਚਾਲੀ ਦਾ ਮਿਲਿਆ ਸੀ।
ਹਾਂ ਥੱਲੇ ਚਾਲੀ ਦਾ। ਲਓ ਵੀ ਇੱਥੇ ਆਪਾਂ ਨੂੰ ਪਾਣੀ ਦੀ ਬੋਤਲ ਮਿਲੀ ਆ ਪੰਜਾਹ ਦੀ ਇੱਕ, ਤੇ ਆਪਣੇ ਮੰਨ ਲਓ ਵੀਹ ਦੀ ਆ, ਇੱਥੇ ਪੰਜਾਹ ਦੀ, ਤੀਹ ਰੁਪਏ ਵੱਧ ਗਏ। ਤੇ ਉਹ ਲੈ ਰਿਹਾ ਪਲਸ ਦੀਆਂ ਟੌਫੀਆਂ, ਉਹ ਹੈਗੀ ਦੋ ਰੁਪਏ ਦੀ ਇੱਕ। ਲਓ ਵੀ ਅੱਜ ਵੈਸੇ ਪੈਰਾਂ ਦੀ ਨਹੀਂ ਦਿੱਕਤ ਨਹੀਂ ਹੈਗੀ, ਕਿਉਂਕਿ ਚੜ੍ਹਾਈ ਉਨੀ ਤਿੱਖੀ ਨਹੀਂ ਹੈਗੀ ਤਾਂ, ਪਰ ਅੱਜ ਗਿੱਲਾ ਬਹੁਤ ਆ, ਪੈਰ ਬਹੁਤ ਤਿਲਕਦਾ। ਤੁਸੀਂ ਦੇਖਦਾ ਮੀਂਹ ਪਿਆ ਹੋਇਆ, ਕੁਛ ਘੋੜਿਆਂ ਕਰਕੇ ਹਨਾ, ਮਤਲਬ ਤਿਲਕਣ ਜਿਹੀ ਹੋਈ ਪਈ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਤਾਂ ਇਹ ਦਿੱਕਤ ਆ ਰਹੀ ਉਹ ਅੱਜ ਪੈਰਾਂ ਦੀ ਨਹੀਂ ਦਿੱਕਤ ਨਹੀਂ ਹੈਗੀ। ਉਹ ਪੈਰ ਦੁਖਦੇ ਜ਼ਰੂਰ ਆ, ਪਰ ਉਨੇ ਨਹੀਂ ਦੁਖਦੇ। ਪਰ ਅੱਜ ਤਿਲਕ ਤਿਲਕ ਬੰਦਾ ਬਹੁਤ ਰਿਹਾ ਅੱਜ, ਬਿਲਕੁਲ ਹੌਲੀ ਹੌਲੀ ਜਾਣਾ ਪੈ ਰਿਹਾ। ਬਾਕੀ ਐਵੇਂ ਸਮਾਨ ਲੈ ਕੇ ਜਾਂਦੇ ਆ, ਤਾਂ ਕਰਕੇ ਸਮਾਨ ਮਹਿੰਗਾ, ਜਿਵੇਂ ਤੁਸੀਂ ਦੇਖ ਸਕਦੇ ਹੋ ਖਾਣ ਪੀਣ ਦਾ ਸਮਾਨ ਜਾਂਦਾ ਨਾ ਘੋੜਿਆਂ ਉੱਪਰ। ਤੇ ਆ ਬਾਪੂ ਆ ਰਿਹਾ ਇੱਧਰ, ਤੇ ਵਾਹਿਗੁਰੂ ਐਵੇਂ ਕਰਕੇ ਤਾਂ ਕਰਕੇ ਸਮਾਨ ਉਹ ਮਹਿੰਗਾ ਪੈਂਦਾ। ਤੇ ਹੈਲੀਕਾਪਟਰ ਵੀ ਗੇੜੇ ਲਾ ਰਿਹਾ, ਮਿਲਾ ਚੌਥਾ ਪੰਜਵਾਂ ਗੇੜਾ ਹੋ ਗਿਆ ਜਦ ਅਸੀਂ ਤੁਰੇ ਹੋਏ ਆ, ਆ ਜਾਂਦਾ। ਲਓ ਜੀ, ਇੱਥੋਂ ਰਸਤਾ ਕਾਫੀ ਖਰਾਬ ਆ, ਇੱਥੇ ਆ ਰਸਤਾ ਇੱਧਰ ਦੀ, ਦੂਆ ਇਹਨਾਂ ਨੇ ਬੰਦ ਕੀਤਾ, ਬਣਾ ਰਹੇ ਨੇ ਅਜੇ। ਇੱਥੋਂ ਐਵੇਂ ਆ ਰਸਤਾ। ਬਾਕੀ ਆਪਾਂ ਪੁਲ ਕੋ ਪਹੁੰਚਣ ਵਾਲੇ ਆ। ਲਓ ਜੀ, ਆਹ ਬੰਦਾ ਵੀ ਸਾਨੂੰ ਪਤਾ ਲੱਗਿਆ ਭਰੋਸੇ ਯੋਗ ਸੂਤਰ ਕਹਿੰਦੇ ਵੀ ਖੱਚਰ ਤੇ ਬਹਿ ਕੇ ਮੂਹਰੇ ਆ ਜਾਂਦਾ, ਇਹ ਤਾਂ ਤਾਂ ਮੂਹਰੇ ਆ ਜਾਂਦਾ, ਸਾਨੂੰ ਹੁਣ ਪਤਾ ਲੱਗਿਆ ਇਹ ਚੀਜ਼ ਦਾ। ਬੋਲੇ ਗਲਤ ਗੱਲ ਆ ਤੇਰੀ ਇਹ।
ਪੈਸੇ ਤਾਂ ਤੇਰੇ ਕੋਲ ਨੇ ਸਾਰੇ, ਮੇਰੇ ਵਾਲੇ ਵੀ।
ਮੈਨੂੰ ਪੈਸੇ ਨਹੀਂ, ਮੈਨੂੰ ਦੱਸਿਆ ਇਹ ਬੰਦੇ ਨੇ।
ਫਿਰ ਮੈਨੂੰ ਲੈ ਫੇਰ ਮੋਬਾਈਲ ਤੋਂ ਹੀ ਪਾ ਦਿੰਦਾ ਇਹ ਉਹਨਾਂ ਨੂੰ।
ਹਾਂ, ਮੋਬਾਈਲ ਤੋਂ ਪੈਸੇ ਪਾ ਦਿੰਦਾ ਉਹਨਾਂ ਨੂੰ।
ਮੈਂ ਤਾਂ ਸੋਚਿਆ ਬਹੁਤ, ਮੈਂ ਨਹੀਂ ਸੋਚਿਆ ਵਾ।
ਹਾਂ, ਮੈਂ ਵੀ ਕਿਹਾ ਵੀ ਇੰਨਾ ਤੇਜ਼ ਕਿਵੇਂ ਆ ਰਿਹਾ। ਬਾਕੀ ਇੱਥੋਂ ਦੋ ਰਸਤੇ ਜਾਂਦੇ ਆ, ਇੱਕ ਇੱਧਰ ਨੂੰ ਇੱਕ ਇੱਧਰ ਨੂੰ। ਆਪਾਂ ਆ ਜਾਵਾਂਗੇ ਪੁਲ ਵਾਲਾ, ਸਾਹਮਣੇ ਪੁਲ ਆ ਗਿਆ ਉਹਦੇ। ਚਲੋ ਵੀ ਲਓ ਜੀ, ਪੁਲ ਤੇ ਪਹੁੰਚ ਗਏ ਆਪਾਂ ਤੇ ਟਾਈਮ ਪੌਣੇ ਕੁ ਨੌ ਹੋ ਗਏ। ਤੇ ਆ ਇੱਧਰ ਪੁਲ ਆ, ਤੇ ਪੁਲ ਤੇ ਆਪਾਂ ਪਹੁੰਚ ਗਏ। ਆ ਦੇਖੋ ਇੱਧਰ, ਲੈ ਭਾਈ ਪਵਨ ਫੇਰ ਮੂਹਰੇ ਜਾਂਦਾ ਹੋਇਆ।
ਤੇ ਹੁਣ ਜੇ ਆਪਾਂ ਗੱਲ ਕਰੀਏ, ਹੁਣ ਚੜ੍ਹਾਈ ਸਹੀ ਆਊਗੀ, ਮਤਲਬ ਕਿ ਨਾ ਬਹੁਤੀ ਚੜ੍ਹਾਈ ਹੋਊਗੀ, ਨਾ ਬਹੁਤੀ ਉਤਰਾਈ ਹੋਊਗੀ, ਮਤਲਬ ਸੇਮ ਜਿਹੀ ਹੋਣਗੀਆਂ, ਕਿਉਂਕਿ ਇੱਥੋਂ ਇਹ ਪਿੱਛੇ ਚੜ੍ਹਾਈ ਤਿੱਖੀ ਰਹਿ ਜਾਂਦੀ ਆ। ਬਾਕੀ ਪੁਲ ਦੇਖੋ ਕਿਵੇਂ ਖੜਾਇਆ ਹੋਇਆ ਨਾ ਤਾਰਾਂ ਨਾਲ ਬੰਨ੍ਹ ਕੇ। ਤੇ ਯਾਤਰਾ ਪੂਰੀ ਆਪਣੀ ਵਧੀਆ ਚੱਲ ਰਹੀ ਹੈ ਤੇ ਅੱਜ ਕੋਈ ਇੰਨਾ ਸਰੀਰ ਨੂੰ ਫਰਕ ਨਹੀਂ ਪਿਆ, ਬਸ ਥੋੜ੍ਹੇ ਪੈਰਾਂ ਦਾ ਦਿੱਕਤ ਹੈਗੀ ਆ, ਪੈਰ ਦੁਖਦੇ। ਹਾਂ ਲੈ ਜੀ ਲੋਟ ਆ ਚੱਲ। ਤੇ ਬਾਕੀ ਇੱਧਰ ਨਦੀ ਤੁਹਾਨੂੰ ਆਪਾਂ ਜਾਂਦੇ ਵੀ ਦਿਖਾਈ ਦੀ ਨਾ ਇਹ, ਤੇ ਮੁੜਦੇ ਵੀ ਦਿਖਾ ਦਿੰਦੇ ਆ।
ਹੁਣ ਜਿਉਂ-ਜਿਉਂ ਦਿਨ ਲੰਘੀ ਜਾਂਦੇ ਨੇ, ਯਾਤਰਾ ਵੱਧ ਰਹੀ ਅੱਗੇ ਵੱਲ ਨੂੰ, ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ ਉੱਪਰੋਂ ਬਰਫ਼।
ਹੂੰ ਹਾਂ, ਬਰਫ਼ ਪਿਘਲਣ ਲੱਗ ਗਈ, ਧੁੱਪ ਹੋ ਗਈ ਨਾ।
ਮੌਸਮ ਖਰਾਬ ਹੋਣ ਕਰਕੇ।
ਹਾਂ, ਬਾਕੀ ਬੰਦੇ ਤੁਸੀਂ ਆਪਣੇ ਮਗਰ ਦੇਖਦੇ ਹੋ, ਮਗਰ ਆਉਂਦੇ ਆ ਸਾਰੇ। ਸੋ ਤੇ ਗਰਮੀ ਬਹੁਤ ਆ, ਮਤਲਬ ਕਿ ਗਰਮੀ ਬਹੁਤ ਜ਼ਿਆਦਾ ਆ ਗਈ, ਧੁੱਪ ਨਿਕਲੀ ਹੋਈ ਹੈ ਨਾ, ਤੇ ਉਹ ਹਵਾ ਚੱਲਦੀ ਆ ਠੰਡੀ। ਤੇ ਹੁਣ ਆਪਾਂ ਪੁਲ ਤੇ ਜਾ ਰਹੇ ਹਾਂ। ਲਓ ਵੀ ਇੱਥੋਂ ਦੋ ਰਸਤੇ ਆਉਂਦੇ, ਇੱਕ ਰਸਤਾ ਉਹ ਉੱਧਰ ਆਉਂਦਾ, ਉਹ ਤੁਹਾਨੂੰ ਦਿਖਦਾ ਹੋਊਗਾ। ਤੇ ਬਾਕੀ ਪਾਣੀ ਦਾ ਤੁਸੀਂ ਵਹਾਅ ਦੇਖ ਸਕਦੇ ਹੋ। ਤੇ ਚਲੋ ਚੱਲਦੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਹੁਣ ਜਿਵੇਂ ਚੜ੍ਹਾਈ ਵੀ ਆਊਗੀ, ਉਤਰਾਈ ਵੀ ਆਊਗੀ, ਹੁਣ ਆਪਾਂ ਨੂੰ ਚੜ੍ਹਾਈ ਆ ਗਈ ਤੇ ਹੁਣ ਸੇਮ ਜਿਹੀ ਚੀਜ਼ਾਂ ਆਉਣਗੀਆਂ। ਲਓ ਜੀ, ਆਹ ਅੱਗੇ ਚੜ੍ਹਾਈ ਆ ਗਈ, ਹੁਣ ਆਪਾਂ ਚੜ੍ਹਾਈ ਚੜ੍ਹਨਾ ਇੱਥੇ। ਇਹ ਹੁਣ ਮਤਲਬ ਇਦਾਂ ਹੀ ਆਊਗਾ, ਕਿਤੇ ਚੜ੍ਹਾਈ ਕਿਤੇ ਉਤਰਾਈ। ਇਹ ਪੁਲ ਤੋਂ ਬਾਅਦ ਇੱਦਾਂ ਰਸਤਾ ਆਉਂਦਾ, ਪਰ ਪੁਲ ਤੋਂ ਅੱਗੇ ਜਾ ਕੇ ਤੁਹਾਨੂੰ ਚੜ੍ਹਾਈ ਆਊਗੀ, ਮੁੜਦੇ ਹੋਏ ਉਤਰਾਈ ਆਊਗੀ। ਲਓ ਜੀ, ਲਾਗੇ ਚੜ੍ਹਨ ਆਪਾਂ ਚੜ੍ਹਾਈ। ਲਓ ਜੀ, ਬਾਕੀ ਐਵੇਂ ਤੁਹਾਨੂੰ ਇੱਥੇ ਦੁਕਾਨਾਂ ਮਿਲ ਜਾਣਗੀਆਂ ਨਾ, ਐਵੇਂ ਤੁਸੀਂ ਆਹ ਚੀਜ਼ਾਂ ਲੈ ਸਕਦੇ ਹੋ। ਬਾਕੀ ਹੇਮਕੁੰਟ ਸਾਹਿਬ ਹੈ ਨਾ, ਜਿਵੇਂ ਆ ਪਿਆ ਇੱਕ ਸੌ ਵੀਹ ਰੁਪਏ ਦਾ ਬਾਈ ਕਹਿੰਦਾ।
ਸੌ ਰੁਪਏ।
ਲਓ ਵੀ ਬਾਈ ਕੋਲ ਰੁਕੇ ਆ, ਇੱਥੇ ਨਿੰਬੂ ਪਾਣੀ ਪੀਂਦੇ ਆ। ਤੇ ਬਾਈ ਕੋਲ ਗਲਾਸ ਕਰਾਇਆ ਵਾ ਪੰਜਾਹ ਰੁਪਏ ਦਾ। ਕਰਦੇ ਬਾਈ ਨਿੰਬੂ ਵੱਧ ਪਾ ਦੀ ਬਾਈ ਬਣ ਕੇ, ਠੀਕ ਆ।
ਠੀਕ ਹੈ ਜੀ, ਠੀਕ ਹੈ।
ਹਾਂ, ਤੇ ਇਹ ਬਾਈ ਪੁਲ ਚੜ੍ਹਨ ਨਾਲ ਸਾਰੀ ਉੱਥੇ ਬਾਈ ਖੜਾ ਇਹ, ਇਹਦੋਂ ਹਾਂ ਪੁਲ ਦੇ ਨਾਲ ਹੀ। ਨਿੰਬੂ ਪਾਣੀ ਬਹੁਤ ਫਾਇਦਾ ਰਹਿੰਦਾ। ਬਾਕੀ ਮੌਸਮ ਦੀ ਗੱਲ ਕਰੀਏ, ਗਰਮੀ ਹੋ ਗਈ ਹੈ ਨਾ, ਧੁੱਪ ਨਿਕਲੇ। ਚਲੋ ਪੀਂਦੇ ਹਾਂ ਨਿੰਬੂ ਪਾਣੀ। ਲਓ ਜੀ, ਨਿੰਬੂ ਪਾਣੀ ਪੀ ਕੇ ਆਪਾਂ ਤੁਰ ਪਏ ਤੇ ਆਪਾਂ ਪਹੁੰਚ ਗਏ ਮੈਡੀਕਲ ਕੈਂਪ ਕੋਲੇ। ਇੱਥੇ ਮੈਡੀਕਲ ਕੈਂਪ ਲੱਗਿਆ ਹੋਇਆ, ਇਹ ਤੁਸੀਂ ਹੁਣ ਚੈੱਕਅਪ ਕਰਾ ਸਕਦੇ ਹੋ, ਜਿਵੇਂ ਆਹ ਦੇਖੋ ਨਾ। ਤੇ ਮੈਡੀਕਲ ਕੈਂਪ ਕੋਲੇ ਆਪਾਂ ਪਹੁੰਚ ਚੁੱਕੇ ਹਾਂ ਤੇ ਇੱਥੋਂ ਪੀਣ ਵਾਲਾ ਪਾਣੀ ਭਰ ਸਕਦੇ ਹੋ ਤੁਸੀਂ। ਵਾਹਿਗੁਰੂ। ਲਓ ਜੀ, ਆਪਾਂ ਇੱਥੇ ਦਸ ਮਿੰਟ ਰੈਸਟ ਕਰਾਂਗੇ ਤੇ ਰੈਸਟ ਕਰਕੇ ਆਪਾਂ ਇੱਥੋਂ ਫਿਰ ਚੱਲਦੇ ਹਾਂ ਅੱਗੇ। ਤੇ ਬਾਕੀ ਹੁਣ ਬੰਦੇ ਇੱਧਰ ਨੇ ਸਾਰੇ ਨਾਲ ਹਨਾ। ਤੇ ਇੱਥੋਂ ਦਸ ਮਿੰਟ ਰੈਸਟ ਕਰਕੇ ਫਿਰ ਆਪਾਂ ਅੱਗੇ ਚੱਲਦੇ ਹਾਂ। ਤੇ ਇੱਥੋਂ ਰਹਿ ਗਿਆ ਕਹਿੰਦੇ ਵੀ ਛੇ ਕਿਲੋਮੀਟਰ।
ਹੂੰ ਇੱਥੋਂ ਜਿਹੜੀ ਥੱਲੇ ਦੀ ਚੜ੍ਹਾਈ ਰਹਿ ਗਈ ਆਪਣੀ ਗੱਡੀਆਂ ਤੱਕ ਛੇ ਕਿਲੋਮੀਟਰ, ਉਦੋਂ ਬਾਅਦ ਚਾਰ ਕਿਲੋਮੀਟਰ ਹੋਰ ਰਹਿ ਗਿਆ, ਟੋਟਲ ਦਸ ਕਿਲੋਮੀਟਰ ਰਹਿ ਗਿਆ। ਤੇ ਇੱਥੇ ਵਿਚਾਲੇ ਮੈਡੀਕਲ ਕੈਂਪ ਲੱਗਿਆ, ਇੱਥੇ ਤੁਸੀਂ ਆ ਕੇ ਮਤਲਬ ਮਸਾਜ ਵਗੈਰਾ ਵੀ ਕਰਾ ਸਕਦੇ ਹੋ, ਬਾਕੀ ਦਵਾਈ ਵਗੈਰਾ ਵੀ ਲੈ ਸਕਦੇ ਹੋ ਨਾ, ਇਹ ਫ੍ਰੀ ਆ। ਕੋਈ ਚੈੱਕਅਪ ਵੀ ਕਰਾ ਸਕਦੇ ਹੋ, ਬੁਖਾਰ ਆ ਜਾਂ ਕੋਈ ਹੋਰ ਵੀ ਕੋਈ ਪ੍ਰੋਬਲਮ ਆ, ਤੁਸੀਂ ਇੱਥੇ ਚੈੱਕਅਪ ਵੀ ਕਰਾ ਸਕਦੇ ਹੋ। ਤੇ ਐਵੇਂ ਦੀ ਆਪਣੀ ਜਿਹੜੀ ਟਰੈਕ ਉਹ ਚੱਲ ਰਿਹਾ। ਆਹ ਦੇ ਇੱਥੋਂ ਵੀ ਦੋ ਰਸਤੇ ਜਾਂਦੇ ਆ, ਇੱਕ ਆਹ ਦੇ, ਇੱਕ ਆਹ ਦੇ। ਆਪਾਂ ਆਏ ਆ, ਇੱਧਰ ਨੂੰ ਗਏ ਹੋਣਗੇ। ਚਲੋ ਜੀ ਚਲੋ, ਹੁਣ ਚੜ੍ਹਾਈ ਉਤਰਾਈ ਆ ਰਹੀ ਆ। ਲਓ ਜੀ, ਆਪਾਂ ਇੱਥੋਂ ਤਿੰਨ ਸਾਢੇ ਤਿੰਨ ਕਿਲੋਮੀਟਰ ਰਹਿ ਗਿਆ ਤੇ ਕਾਫੀ ਆਪਾਂ ਵਾਟ ਕੱਢਤੀ ਤੇ ਨੀਚੇ ਨੂੰ ਵੈਸੇ ਇੰਨੀ ਕੋਈ ਦਿੱਕਤ ਨਹੀਂ ਹੁੰਦੀ ਤੇ ਆਪਾਂ ਬਸ ਪਹੁੰਚਣ ਵਾਲੀ ਆ। ਤੇ ਅੱਜ ਤਾਂ ਸਾਜਰੇ ਟਾਈਮ ਨਾਲ ਆਪਾਂ ਪਹੁੰਚ ਜਾਂਗੇ। ਬਾਕੀ ਟਰੈਕ ਜੇ ਕਹੀਏ, ਟਰੈਕ ਗਿੱਲਾ ਬਹੁਤ ਆ। ਲਓ ਵੀ, ਬਾਕੀ ਬਹੁਤ ਸੰਗਤ ਆਉਂਦੀ ਆ ਨਾ, ਤੁਸੀਂ ਦੇਖ ਸਕਦੇ ਹੋ, ਤੇ ਤਿਲਕਣ ਬਹੁਤ ਆ। ਤੇ ਪੂਰਾ ਖਿੱਚ ਕੇ ਆਏ ਆਪਾਂ, ਤੁਸੀਂ ਦੇਖਿਆ ਹੋਊਗਾ ਨਾ, ਐਨ ਪੂਰਾ ਖਿੱਚ ਕੇ। ਤੇ ਮੈਨੂੰ ਲੱਗਦਾ ਦੋ ਢਾਈ ਵਜੇ ਨੂੰ ਆਪਾਂ ਗੋਬਿੰਦ ਘਾਟ ਸਾਹਿਬ ਪਹੁੰਚ ਜਾਂਗੇ। ਬਾਕੀ ਚਲੋ ਦੇਖਦੇ ਹਾਂ। ਇੱਥੇ ਪੁਲਾਂ ਦਾ ਬੋਰਡ ਆ ਗਿਆ, ਜਿਹੜਾ ਪੁਲਾਂ ਤੋਂ ਆਪਾਂ ਗੱਡੀਆਂ ਬੈਠੇ ਸੀ ਉਹ ਚਾਰ ਕਿਲੋਮੀਟਰ ਰਹਿ ਗਿਆ। ਲਓ ਜੀ, ਆ ਬੋਰਡ ਆ ਗਿਆ, ਚਾਰ ਕਿਲੋਮੀਟਰ ਰਹਿ ਗਿਆ। ਇੱਥੋਂ ਚਾਰ ਕਿਲੋਮੀਟਰ ਦੀ ਬਾਟ ਰਹੇ ਆਪਾਂ ਨੂੰ ਸਾਢੇ ਨੌ ਹੋ ਗਏ। ਮੰਨ ਲਾ ਕਿ ਇੱਥੋਂ ਜਿਹੜੀ ਚਾਰ ਕਿਲੋਮੀਟਰ ਦੀ ਬਾਟ ਆ, ਦੋ ਘੰਟੇ ਲੱਗ ਜਾਣਗੇ ਹੋਰ। ਸਾਢੇ ਨੌ, ਸਾਢੇ ਦਸ, ਮੰਨ ਲਾ ਬਾਰਾਂ ਇੱਕ ਵਜੇ ਨੂੰ ਆਪਾਂ ਗੋਬਿੰਦ ਘਾਟ ਸਾਹਿਬ ਪਹੁੰਚ ਜਾਂਗੇ। ਤੇ ਇੱਥੋਂ ਜਿਹੜੀ ਚਾਰ ਕਿਲੋਮੀਟਰ ਆਪਣੀ ਬਾਟ ਰਹਿ ਗਈ ਆ। ਤੇ ਜੇ ਮਾਹੌਲ ਦੀ ਗੱਲ ਕਰੀਏ, ਮਾਹੌਲ ਪੂਰਾ ਸ਼ਾਂਤ ਹੈ ਇੱਥੇ, ਹੈ ਨਾ। ਤੁਹਾਨੂੰ ਆਲੇ ਦੁਆਲੇ ਪਾਣੀ ਦੀ ਆਵਾਜ਼ ਨਦੀ ਸੁਣਦੀ ਹੋਊਗੀ ਜਾਂ ਚਿੜੀਆਂ ਬੋਲਦੀਆਂ ਨੇ ਉਹਦੀ ਆਵਾਜ਼ ਸੁਣਦੀ ਹੋਊਗੀ, ਤੇ ਬਿਲਕੁਲ ਸਾਵਾਂ, ਦਰਖਤ ਬਹੁਤ ਆ। ਤੇ ਇੱਥੋਂ ਦੇ ਮੈਂ ਪਹਿਲਾਂ ਪਿੱਛੇ ਬੋਰਡ ਦਿਖਾਈ, ਚਾਰ ਕਿਲੋਮੀਟਰ ਆਪਾਂ ਕਾਫੀ ਗਾਹਾਂ ਆ ਗਏ। ਤੇ ਬਸ ਆਪਾਂ ਦੋ ਕੁ ਵਜੇ ਤੱਕ ਮੈਨੂੰ ਲੱਗਦਾ ਗੁਰਦੁਆਰਾ ਸਾਹਿਬ ਪਹੁੰਚ ਜਾਂਗੇ। ਬਾਕੀ ਚਲੋ ਦੇਖਦੇ ਹਾਂ। ਲਓ ਜੀ, ਆਪਣੀ ਯਾਤਰਾ ਬਹੁਤ ਸੋਹਣੀ ਚੱਲਦੀ ਹੈ ਤੇ ਐਵੇਂ ਆਪਾਂ ਨੂੰ ਬਜ਼ੁਰਗ ਵੀ ਮਿਲਦੇ ਆ ਹਨਾ, ਬਾਪੂ ਬੇਬੇ, ਇਹ ਵੀ ਦੇਖ ਲਓ ਜਾ ਰਹੇ ਨੇ ਉੱਪਰ। ਲਓ ਜੀ, ਤੇ ਬਾਕੀ ਧੁੱਪ ਨਿਕਲੀ ਹੋਈ ਹੈ ਪੂਰੀ, ਮੌਸਮ ਪੂਰਾ ਕੜਾਈ ਚ ਆ, ਪਰ ਊਂ ਠੰਡੀ ਠੰਡੀ ਹਵਾ ਲੱਗਦੀ ਹੈ ਹਨਾ। ਤੇ ਆਪਾਂ ਨੂੰ ਬੋਰਡ ਮਿਲਿਆ, ਇਹਤੇ ਬਹੁਤ ਸੋਹਣੀ ਚੀਜ਼ ਲਿਖੀ ਹੈ, ਰੁਕ ਕਰ ਦੇਖ ਦੇਖ ਯਾਰ ਯੁੱਤ ਕੇ ਨਜ਼ਾਰੇ। ਆ ਦੇਖੋ, ਆ ਬੋਰਡ ਮਿਲਿਆ ਆਪਾਂ ਨੂੰ ਤੇ ਇਹ ਕਹਿੰਦਾ ਵੀ ਆ ਦੇਖੋ ਤੁਸੀਂ ਕੁਦਰਤ ਦੇਖੋ ਹਨਾ, ਜਿਵੇਂ ਕੁਦਰਤ ਆ ਵੀ ਦੇਖਦੇ ਜਾਓ ਹੌਲੀ ਹੌਲੀ, ਦੇਖੋ ਕੁਦਰਤ। ਤੇ ਬਾਕੀ ਤੁਹਾਨੂੰ ਨਦੀ ਦੇ ਪਾਣੀ ਦੀ ਆਵਾਜ਼ ਸੁਣਦੀ ਹੋਊਗੀ, ਪਾਣੀ ਕਿੰਨਾ ਤੇਜ਼ ਆ ਹਨਾ। ਲਓ ਜੀ, ਤੇ ਬਾਕੀ ਦਰਖਤ ਵਗੈਰਾ ਹਨਾ। ਤੇ ਇੱਥੋਂ ਆਪਣਾ ਤਿੰਨ ਕੁ ਕਿਲੋਮੀਟਰ ਨੀਚੇ ਦੀ ਬਾਟ ਰਹਿ ਗਈ ਆ। ਜਿਹੜੀ ਮੈਂ ਪਹਿਲਾਂ ਗੱਲ ਸੀ, ਪਵਨ ਭਾਈ ਆ ਜਾਂਦਾ ਮੂਹਰੇ। ਹਾਂ ਵੀ ਬਾਈ ਕਹਿੰਦਾ ਲੰਗਰ ਤਾਂ ਹੈ ਨਹੀਂ ਗਾਹਾਂ, ਬਾਈ ਕਹਿੰਦਾ ਲੰਗਰ ਤਾਂ ਹੈ ਨਹੀਂ ਗਾਹਾਂ ਕੋਈ।
ਉਹ ਆਲੂ ਵਾਲੇ ਪਰੌਂਠੇ ਚੱਲਦੇ ਆ ਥੱਲੇ। ਇੱਕੇ ਦਿਨ ਹੁੰਦੇ ਨੇ, ਕੱਲੇ ਸੀ ਉਹ, ਇੱਕੇ ਦਿਨ ਹੁੰਦੇ ਹੈ ਜੀ।
ਨਹੀਂ ਥੱਲੇ। ਤੇ ਤੇ ਇੱਥੇ ਇੱਕ ਚੀਜ਼ ਹੋਰ, ਜਿਵੇਂ ਤੁਸੀਂ ਜਾਂਦੇ ਹੋ ਰਸਤੇ, ਤੁਹਾਨੂੰ ਪਾਣੀ, ਗਲੂਕੌਂਡੀ ਹੈ ਨਾ ਜਾਂ ਨਿੰਬੂ ਪਾਣੀ ਤੁਹਾਨੂੰ ਆਮ ਹੀ ਸੰਗਤ ਇੱਥੇ ਦੇ ਦਿੰਦੀ ਆ। ਬਹੁਤ ਸੰਗਤ ਇੱਥੇ ਜਿਹੜੀ ਪਾਣੀ ਦੇ ਦਿੰਦੀ ਆ, ਗਲੂਕੌਂਡੀ ਹੋ ਗਿਆ ਜਾਂ ਨਿੰਬੂ ਪਾਣੀ, ਕੋਈ ਵੀ ਤੁਹਾਨੂੰ ਜ਼ਰੂਰਤ ਆ ਤਾਂ ਇੱਥੇ ਰਾਹ ਤੁਹਾਨੂੰ ਹਰੇਕ ਚੀਜ਼ ਮਿਲ ਜਾਂਦੀ ਆ। ਮਤਲਬ ਕਿ ਬਹੁਤ ਵਧੀਆ ਗੱਲ ਆ ਇਹ। ਤੇ ਪਾਣੀ ਤਾਂ ਤੁਹਾਨੂੰ ਆਮ ਹੀ ਮਿਲ ਜਾਣਾ। ਹੁਣ ਜਿਵੇਂ ਆਪਾਂ ਪਾਣੀ ਲੈ ਕੇ ਨਹੀਂ ਆਏ, ਪਾਣੀ ਆਪਣੇ ਦੂਰ ਬੰਦੇ ਕੋਲ, ਆਪਾਂ ਇੱਥੇ ਰਾਹ 'ਚ ਹੀ ਸੰਗਤ ਤੋਂ ਲੈ ਕੇ ਪਾਣੀ ਪੀ ਲੈਂਦੇ ਹਾਂ। ਜਿੱਥੇ ਆਪਾਂ ਨੂੰ ਪਿਆਸ ਲੱਗਦੀ ਹੈ ਨਾ, ਉੱਥੇ ਪਾਣੀ ਸੰਗਤ ਤੋਂ ਲੈ ਕੇ ਪੀ ਲੈਂਦੇ ਹਾਂ। ਬਾਕੀ ਆਪਣਾ ਟਰੈਕ ਜਿਹੜਾ ਉਹ ਚੱਲਦਾ ਹੋਇਆ ਤੁਸੀਂ ਦੇਖ ਸਕਦੇ ਹੋ ਹਨਾ। ਤੇ ਐਵੇਂ ਦਾ ਸਾਰਾ ਟਰੈਕ ਆ। ਤੇ ਇਹ ਟਰੈਕ ਜਦ ਇਕੱਲੇ ਬਹੁਤ ਸਹੀ ਆ ਉਹ ਉੱਪਰਲੇ ਟਰੈਕ ਨਾਲੋਂ, ਕਿਉਂਕਿ ਉੱਪਰਲਾ ਗਿੱਲਾ ਵੀ ਬਹੁਤ ਸੀ ਤੇ ਤਿੱਖਾ ਵੀ ਬਹੁਤ ਸੀ, ਤੇ ਇਹ ਬਹੁਤ ਸਹੀ ਆ। ਤੇ ਬਾਕੀ ਚਲੋ ਚੱਲਦੇ ਹਾਂ। ਇੱਥੇ ਪੁਲਾਂ ਦਾ ਬੋਰਡ ਫੇਰ ਆ ਗਿਆ ਤੇ ਪੁਲ ਇੱਥੋਂ ਰਹਿ ਗਿਆ ਤਿੰਨ ਕਿਲੋਮੀਟਰ, ਮਤਲਬ ਕਿ ਆਪਣੀ ਤਿੰਨ ਕਿਲੋਮੀਟਰ ਦੀ ਬਾਟ ਹੋਰ ਰਹਿ ਗਈ। ਤੇ ਪੁਲਨਾ ਤੋਂ ਆਪਾਂ ਗੱਡੀ ਲੈ ਕੇ ਜਾਵਾਂਗੇ ਅੱਗੇ ਗੋਬਿੰਦ ਘਾਟ ਸਾਹਿਬ ਤੱਕ। ਤੇ ਇੱਥੋਂ ਤਿੰਨ ਕਿਲੋਮੀਟਰ ਪੁਲਨਾ ਰਹਿ ਗਿਆ। ਬਾਕੀ ਆਪਾਂ ਥਕਾਵਟ ਦੀ ਗੱਲ ਕਰੀਏ, ਥਕਾਵਟ ਇੰਨੀ ਜ਼ਿਆਦਾ ਨਹੀਂ ਹੋਈ ਹੈਗੀ, ਥੋੜ੍ਹੇ ਲੱਤਾਂ ਹੀ ਮਤਲਬ ਠੁੱਕੀਆਂ ਹੋਈਆਂ ਨੇ, ਜਿਵੇਂ ਪੈਰ ਨੇ ਆਪਣੇ ਥੋੜ੍ਹੇ ਗੁੱਠੇ ਉਹ ਠੁੱਕ ਗਏ, ਬਾਕੀ ਕੋਈ ਐਡੀ ਗੱਲ ਨਹੀਂ। ਤੇ ਬਾਕੀ ਬਸ ਪਹੁੰਚਣ ਵਾਲੇ ਆਪਾਂ, ਤੇ ਟਰੈਕ ਬਹੁਤ ਵਧੀਆ ਚੱਲ ਰਿਹਾ ਆਪਣਾ। ਤੇ ਐਵੇਂ ਦਾ ਸਾਰਾ ਵਿਊ ਆ ਨਾ। ਤੇ ਮੈਨੂੰ ਲੱਗਦਾ ਵੀ ਦੋ ਵਜੇ ਨੂੰ ਆਪਾਂ ਪਹੁੰਚ ਜਾਂਗੇ ਗੋਬਿੰਦ ਘਾਟ ਸਾਹਿਬ। ਹੁਣ ਆਪਾਂ ਤੁਹਾਨੂੰ ਨੀਚੇ ਜਾ ਕੇ ਮਿਲਾਂਗੇ। ਦੂਜੀ ਗੱਲ, ਤੁਹਾਨੂੰ ਰਸਤੇ 'ਚ ਐਵੇਂ ਵਾਸ਼ਰੂਮ ਮਿਲ ਜਾਣਗੇ, ਜਿਨ੍ਹਾਂ ਦੀ ਇਹ ਵੀਹ ਰੁਪਏ ਫੀਸ ਲੈਂਦੇ ਆ, ਜਿਵੇਂ ਲਿਖਿਆ ਮਾਤਰ ਵੀਹ ਰੁਪਏ ਹੈ ਨਾ, ਐਵੇਂ ਤੁਹਾਨੂੰ ਵਾਸ਼ਰੂਮ ਮਿਲ ਜਾਣਗੇ ਰਸਤੇ 'ਚ ਬਣੇ ਹੋਏ। ਬਾਕੀ ਦੁਕਾਨਾਂ ਵਗੈਰਾ ਵੀ ਬਹੁਤ ਮਿਲ ਜਾਂਦੀਆਂ, ਜਿਵੇਂ ਅੱਗੇ ਆਪਾਂ ਇੱਥੇ ਪੰਜ ਕੁ ਮਿੰਟ ਬੈਠੇ ਹਾਂ ਤੇ ਚੱਲਦੇ ਹਾਂ ਫਿਰ ਆਪਾਂ ਅੱਗੇ। ਬੇਬੇ ਵੀ ਆਉਂਦੀ ਹੋਈ ਦੇਖ ਲਓ, ਬੇਬਿਆਂ ਵੀ ਆਉਂਦੀਆਂ ਹੋਈਆਂ ਦੇਖ ਸਕਦੇ ਹੋ, ਦੇਖ ਲਓ। ਬਾਕੀ ਐਵੇਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ। ਇੱਥੇ ਥੋੜ੍ਹਾ ਰੇਟ ਦਾ ਫਰਕ ਪੈਣਾ ਕਿਉਂਕਿ ਨੀਚੇ ਆ ਗਏ ਨਾ, ਇੱਥੇ ਮੰਨ ਲਾ ਜਿਹੜਾ ਲਿਮਕਾ ਉਹ ਚਾਲੀ ਕੁ ਰੁਪਏ ਦਾ, ਜਿਵੇਂ ਉੱਪਰ ਅੱਸੀ ਰੁਪਏ ਦਾ ਸੀ। ਤੇ ਚਲੋ ਹੁਣ ਆਪਾਂ ਤੁਹਾਨੂੰ ਨੀਚੇ ਜਾ ਕੇ ਮਿਲਾਂਗੇ। ਲਓ ਜੀ, ਇੱਥੋਂ ਰਹਿ ਗਿਆ ਪੁਲਨਾ ਇੱਕ ਕਿਲੋਮੀਟਰ ਤੇ ਟਾਈਮ ਹੋ ਗਿਆ ਸਾਢੇ ਦਸ। ਤੇ ਕੁਝ ਐਵੇਂ ਦਾ ਵਿਊ ਆ ਸਾਰਾ ਹਨਾ, ਸ਼ਾਂਤ ਵਿਊ ਆ, ਮਾਹੌਲ ਆ ਸ਼ਾਂਤ। ਬਾਕੀ ਚੱਲੀ ਜਾਂਦਾ ਟਰੈਕ ਆਪਣਾ। ਫਾਈਨਲੀ ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਗਏ। ਸਾਹਮਣੇ ਉਹ ਤੁਹਾਨੂੰ ਗੱਡੀਆਂ ਦਿਖਦੀਆਂ ਹੋਣਗੀਆਂ, ਉੱਥੇ ਪਹੁੰਚਣਾ ਆਪਾਂ ਨੇ। ਤੇ ਪਹੁੰਚ ਚੁੱਕੇ ਆਪਾਂ ਆਪਣੀ ਮੰਜ਼ਿਲ ਤੇ। ਤੇ ਸਹੀ ਗਿਆਰਾਂ ਵਜੇ ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਗਏ ਤੇ ਇੱਥੋਂ ਆਪਾਂ ਹੁਣ ਗੱਡੀ 'ਚ ਜਾਵਾਂਗੇ। ਪੂਰੇ ਗਿਆਰਾਂ ਵੱਜ ਗਏ ਤੇ ਆਪਾਂ ਪਹੁੰਚ ਚੁੱਕੇ ਹਾਂ। ਤੇ ਬਾਕੀ ਹੁਣ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ, ਇੱਥੋਂ ਆਪਾਂ ਗੱਡੀ 'ਚ ਜਾਵਾਂਗੇ। ਲਓ ਜੀ, ਇੱਥੇ ਆਪਾਂ ਪਹੁੰਚ ਗਏ, ਇੱਥੇ ਆਪਾਂ ਬੈਠ ਕੇ ਆਪਣੇ ਬੰਦੇ ਮਗਰ ਆਪਾਂ ਉਹਨਾਂ ਦੀ ਵੇਟ ਕਰ ਰਹੇ ਹਾਂ। ਤੇ ਇੱਥੋਂ ਗੱਡੀ ਜਾਂਦੀ ਆ ਗੁਰਦੁਆਰਾ ਸਾਹਿਬ ਤੱਕ, ਇਹ ਪੰਜਾਹ ਰੁਪਏ ਲੈਂਦੇ ਨੇ ਪਰ ਸਵਾਰੀ, ਤੇ ਦਸ ਸਵਾਰੀ ਲੈ ਕੇ ਫੁੱਲ ਕਰਕੇ ਤੁਰਦੇ ਆ ਇੱਥੋਂ। ਤੇ ਆਪਣੇ ਬੰਦੇ ਮਗਰ ਆ ਰਹੇ, ਫਿਰ ਆਪਾਂ ਤੁਰਦੇ ਆ ਉਹਨਾਂ ਤੇ। ਤੇ ਪੂਰੇ ਗਿਆਰਾਂ ਵਜੇ ਆਪਾਂ ਇੱਥੇ ਪਹੁੰਚ ਗਏ। ਮੰਨ ਲਓ ਨੌ ਜਾਂ ਦਸ ਕਿਲੋਮੀਟਰ ਦੀ ਚੜ੍ਹਾਈ ਆਪਾਂ ਉਤਰ ਕੇ ਇੱਥੇ ਆ ਗਏ। ਆਪਾਂ ਕਿੰਨੇ ਸੱਤ ਵਜੇ ਤੁਰੇ ਸੀ ਨਾ? ਸੱਤ ਵਜੇ ਆਪਾਂ ਤੁਰੇ ਸੀ ਨਾ, ਸਾਢੇ ਛੇ, ਸਾਢੇ ਛੇ ਪੌਣੇ ਸੱਤ ਹੀ ਤੁਰੇ ਸੀ।
ਸਾਢੇ ਛੇ।
ਲਓ ਵੀ ਇੱਥੋਂ ਆਪਾਂ ਆਹ ਗੱਡੀ 'ਚ ਬਹਿ ਗਏ ਫੇਰ। ਇੱਥੋਂ ਇਹ ਪੰਜਾਹ ਰੁਪਏ ਲੈਂਦੇ ਥੱਲੇ ਜਾਣ ਦੇ, ਦਸ ਬੰਦੇ ਇਹ 'ਚ ਲੈ ਕੇ ਜਾਂਦੇ ਨੇ ਇਹ।
ਪਰਾਠਾ, ਮੈਗੀ, ਕੌਫੀ, ਨਿੰਬੂ ਪਾਣੀ। ਦੋਸਤ ਆ ਗਏ ਨਹੀਂ ਇਧਰ।
ਲਓ ਜੀ, ਸਹੀ ਬਾਰਾਂ ਵਜੇ ਆਪਾਂ ਪਹੁੰਚ ਗਏ ਗੁਰਦੁਆਰਾ ਗੋਬਿੰਦ ਘਾਟ ਸਾਹਿਬ। ਇੱਥੋਂ ਆਪਾਂ ਗੱਡੀ ਲੈ ਲਈ ਸੀ, ਜਿਹਨੇ ਕਿ ਪੰਜਾਹ ਰੁਪਏ ਪਰ ਸਵਾਰੀ ਲਈ ਆ। ਆਹ ਗੱਡੀ 'ਚ ਆਪਾਂ ਆਏ ਆ
ਮੇਰਾ ਕੋਈ ਖਾਂਦਾ ਸਾਰੇ ਰਾਹ ਨੂੰ।
ਤੇ ਇੱਥੋਂ ਚੱਲਦੇ ਆਪਾਂ ਨੀਚੇ। ਆਪਾਂ ਸਹੀ ਬਾਰਾਂ ਵਜੇ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਪਹੁੰਚ ਗਏ, ਤੁਹਾਨੂੰ ਪਹਿਲਾਂ ਦੱਸਿਆ ਸੀ ਹਨਾ। ਤੇ ਇੱਥੇ ਥੋੜ੍ਹੀ ਜਿਹੀ ਚੜ੍ਹਾਈ ਉੱਤਰ ਨੂੰ ਹੈਗੀ ਆ ਤੇ ਚੜ੍ਹਨ ਨੂੰ ਵੀ ਮੰਨ ਹੈਗੀ ਆ। ਤੇ ਐਵੇਂ ਦਾ ਕੁਝ ਰਸਤਾ, ਉਹ ਸਾਹਮਣੇ ਗੁਰਦੁਆਰਾ ਸਾਹਿਬ। ਤੇ ਚੱਲਦੇ ਆ, ਬਾਕੀ ਬੰਦੇ ਆਪਣੇ ਨਾਲ ਜਾ ਰਹੇ ਨੇ। ਤੇ ਥੱਲੇ ਨਦੀ ਚੱਲਦੀ ਹੋਈ ਆ, ਉਤਰਦੇ ਆਪਾਂ। ਤੇ ਇੱਥੋਂ ਤੁਸੀਂ ਪਾਣੀ ਦਾ ਵਹਾਅ ਦੇਖ ਰਹੇ ਹੋ ਕਿੰਨਾ ਤੇਜ਼ ਆ ਹਨਾ। ਆਹ ਪੁਲ ਤੇ ਆਪਾਂ ਜਾ ਰਹੇ ਹਾਂ। ਫਾਈਨਲੀ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਲਓ ਜੀ, ਤੇ ਗਰਮੀ ਬਹੁਤ ਆ, ਧੁੱਪ ਬਹੁਤ ਜ਼ਿਆਦਾ ਆ। ਲਓ ਜੀ, ਆਪਾਂ ਗੁਰਦੁਆਰਾ ਗੋਬਿੰਦ ਧਾਮ ਘਾਟ ਸਾਹਿਬ ਆਪਾਂ ਰੁਕ ਚੁੱਕੇ ਹੋਏ ਆ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਆ। ਤੇ ਬਾਕੀ ਜਿੰਨੇ ਵੀ ਆਪਣੇ ਭੈਣ ਭਰਾ ਸਾਡੇ ਨਾਲ ਆਪਣੀ ਯਾਤਰਾ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਆ, ਹੁਣ ਇਸ ਤੋਂ ਅੱਗੇ ਆਪਾਂ ਕਿਵੇਂ ਹੋਊਗਾ ਸਾਰਾ ਤੁਹਾਨੂੰ ਆਪਣੇ ਅਗਲੇ ਵਲੌਗ 'ਚ ਦੱਸਾਂਗੇ। ਇਹ ਵਲੌਗ ਨੂੰ ਆਪਾਂ ਹੁਣ ਐਂਡ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਜਿਵੇਂ ਮੈਂ ਤੁਹਾਨੂੰ ਦੱਸਾਂ ਵੀ ਟਰੈਕ ਜੇ ਗੱਲ ਕਰੀਏ ਮੁੜਦੇ ਹੋਏ ਕੋਈ ਜ਼ਿਆਦਾ ਦਿੱਕਤ, ਪੈਰਾਂ ਦੀ ਦਿੱਕਤ ਆਉਂਦੀ, ਜਿਵੇਂ ਤੁਹਾਨੂੰ ਸਾਰਾ ਟਰੈਕ ਦਿਖਾਇਆ ਹੀ ਆ ਨਾ। ਤੇ ਚਲੋ ਠੀਕ ਆ, ਇਹ ਵੀਡੀਓ ਹੁਣ ਆਪਾਂ ਐਂਡ ਕਰਦੇ ਹਾਂ। ਧੰਨਵਾਦ ਜੀ।